ਅਸੀਂ ਕਦੀ ਸੋਚਿਆ ਕਿ ਸਾਡਾ ਇੱਕ ਮੁੱਖ ਮੰਤਰੀ ਪੰਜਾਬ ਦਾ ਇਲੈਕਸ਼ਨ ਮੈਨੀਫੈਸਟੋ ਤੋਂ ਪਹਿਲਾਂ ਰੈਲੀਆਂ ਕਰਦਾ, ਘੋਰ ਬਠਿੰਡੇ 'ਚ ਜਾ ਕੇ ਕਹਿੰਦਾ, ਮੈਨੂੰ ਪਤਾ ਮੈਂ ਇਹਨਾਂ ਦੇ ਖੁੰਡਾ ਵਾਹੂੰ, ਮੈਨੂੰ ਪਤਾ ਇਹ ਸਿੱਧੇ ਕਿਵੇਂ ਕਰਨੇ ਨੇ। ਤੇ ਰਾਜ ਭਵਨ 'ਚ ਆਉਂਦਿਆਂ ਹੀ ਸਹੁੰ ਅੰਗਰੇਜ਼ੀ 'ਚ ਚੁੱਕਦਾ ਹੈ। ਅਸੀਂ ਉਹਨੂੰ ਕਿਸੇ ਨੇ ਨਹੀਂ ਕਿਹਾ ਵੀ ਓ ਖੁੰਡੇ ਵਾਲਿਆ, ਅੱਜ ਅੰਗਰੇਜ਼ੀ ਕਿਉਂ ਬੋਲਦਾ ਹੈ? ਸੋ ਸੱਤਾ ਤਾਂ ਅਸੀਂ ਦਿੱਤੀ ਨਾ, ਸੰਵਿਧਾਨ ਜਾਂ ਲਾਗੂ ਕਰਨ ਵਾਲਿਆਂ 'ਚ ਜੋ ਅਸੀਂ ਕਰਦੇ ਹਾਂ, ਸਾਡਾ ਉਹਦੇ ਤੇ ਫਰਕ ਹੈ, ਉਹਦੇ ਤੇ ਵਿਚਾਰਨ ਦੀ ਲੋੜ ਹੈ। ਇਸ ਤੋਂ ਅਗਲੀ ਗੱਲ ਕਿ ਸੰਵਿਧਾਨ 'ਚ ਜਿਹੜੀ ਬਰਾਬਰੀ ਹੈ, ਅਸੀਂ ਜਦੋਂ ਧਾਰਾ 14, 15, 16 ਜਾਂ 18 ਤੱਕ ਦੀ ਗੱਲ ਕਰਦੇ ਹਾਂ, ਉਹਦੇ 'ਚ ਜਾਤ, ਧਰਮ, ਲਿੰਗ ਸਾਰੇ ਥਾਂ ਤੇ ਉਹਦੀ ਬਰਾਬਰੀ ਹੈ। ਅਸੀਂ ਇਹ ਕਦੀ ਸੋਚਿਆ ਕਿ ਅਸੀਂ ਸਾਰੇ ਆਪਣੇ ਆਪ ਨੂੰ ਜਗਤ ਗੁਰੂ ਬਾਬੇ ਨਾਨਕ ਦੇ ਪੈਰੋਕਾਰ ਕਹਿੰਦੇ ਹਾਂ, ਨਾ ਅਸੀਂ ਗੁਰੂ ਦੀ ਮੰਨੀ, ਨਾ ਅਸੀਂ ਕਨੂੰਨ ਦੀ ਮੰਨੀ। ਜਦੋਂ ਇਹ ਗੱਲ ਆਉਂਦੀ ਹੈ ਕਿ ਔਰਤ ਬਰਾਬਰ ਹੈ, ਤੇ ਕਨੂੰਨ ਤੇ ਸਾਰਾ ਆਇਆ ਹੀ 1950 ਚ ਹੈ, ਬਾਬਾ ਨਾਨਕ ਤੇ 550 ਸਾਲ ਪਹਿਲਾਂ ਕਹਿ ਗਿਆ, ਅਸੀਂ ਤਾਂ ਨਹੀਂ ਮੰਨੀ, ਅਜੇ ਤੱਕ ਨਹੀਂ ਅਸੀਂ ਬੀਬੀਆਂ ਨੂੰ ਕੀਰਤਨ ਕਰਨ ਦਿੰਦੇ ਉੱਥੇ। ਇਹ ਸੰਵਿਧਾਨ ਰੋਕਦਾ, ਇਹ ਸਰਕਾਰ ਰੋਕਦੀ ਹੈ। ਮੈਨੂੰ ਇੱਥੇ ਇੱਕ ਗੱਲ ਹੋਰ ਯਾਦ ਆਉਂਦੀ ਹੈ। ਅੱਜ ਤੁਸੀਂ ਕਿਹਾ ਨਾ ਕਿ ਰਾਜਨੀਤਿਕ ਮੁੱਦਿਆਂ ਦੀ ਗੱਲ ਹੈ, ਠੀਕ ਹੈ, ਤੁਹਾਡਾ ਰਾਜਨੀਤੀ 'ਚ ਕਿਸੇ ਦਾ ਕੋਈ ਨਾ ਇੰਟਰਸਟ ਹੋਵੇ, ਪਰ ਰਾਜਨੀਤੀ ਦਾ ਤੁਹਾਡੇ 'ਚ ਇੰਟਰਸਟ ਜ਼ਰੂਰ ਹੁੰਦਾ ਵੀ ਇਹ ਕੀ ਕਰਦੇ ਨੇ। ਅੱਜ ਜਿਹੜੀ ਗੱਲ ਤੇ ਇਹ ਹੈ ਕਿ ਇੱਕ ਰਾਜਨੀਤਿਕ ਪਾਰਟੀ ਨੂੰ ਬਚਾਇਆ ਜਾ ਰਿਹਾ ਕਿਸੇ ਤਰ੍ਹਾਂ, ਉਹ ਵੱਖਰੀ ਗੱਲ ਹੈ, ਮੈਂ ਉਹਦੇ ਬਾਰੇ ਗੱਲ ਨਹੀਂ ਕਰਨਾ ਚਾਹੁੰਦਾ, ਪਰ ਜਿਹੜੀ ਪਾਰਟੀ ਆਪਣੇ ਆਪ ਨੂੰ ਬਾਬੇ ਨਾਨਕ ਦੇ ਪੈਰੋਕਾਰਾਂ ਚ ਕਹਿੰਦੀ ਹੈ, ਉਸ ਪਾਰਟੀ ਦੇ ਵੀ ਬੈਕਵਰਡ ਵਿੰਗ ਨੇ, ਉਸ ਪਾਰਟੀ ਦੇ ਵੀ ਐਸਸੀ ਵਿੰਗ ਨੇ। ਉਹ ਪ੍ਰਧਾਨ ਜਿਹੜੇ ਆ ਮੀਟਿੰਗ ਹੀ ਅਨੰਦਪੁਰ ਸਾਹਿਬ ਕਰਦੇ ਨੇ ਐਸਸੀ ਵਿੰਗ ਦੀ ਆਣ ਕੇ। ਇਹ ਤੇ ਨਹੀਂ ਸੰਵਿਧਾਨ ਕਹਿੰਦਾ। ਸੋ ਅਸੀਂ ਕਿੱਥੇ ਆ? ਇਸੇ ਤਰ੍ਹਾਂ ਹੀ ਮੈਂ ਅੱਗੇ ਜੇ ਉਹਦੇ 'ਚ ਔਰਤ ਵਾਲੀ ਗੱਲ ਕੀਤੀ, ਸਾਡੇ ਧਰਮ ਦੀ ਗੱਲ ਕੀਤੀ ਕਿ ਇਹ ਜਿਹੜੀ ਬਰਾਬਰੀ ਹੈ, ਇਹਦੇ 'ਚ ਸਾਡਾ ਆਪਣਾ ਬਣਦਾ ਰੋਲ ਅਸੀਂ ਸਾਰੇ ਅਦਾ ਨਹੀਂ ਕਰ ਰਹੇ।